ਰਾਤ ਦੇ ਸੱਤ ਵਜੇ ਸਾਰੇ ਪਿੰਡ ਵਿੱਚ ਸ਼ਾਂਤੀ ਛਾਈ ਹੋਈ ਸੀ। ਗੁਰਦੁਆਰਾ ਸਾਹਿਬ ਦੇ ਹਰੇ ਰੋਸ਼ਨ ਬਲਬ ਹੌਲੀ-ਹੌਲੀ ਬਲ ਰਹੇ ਸਨ। ਠੰਡੀ ਹਵਾ ਚੱਲ ਰਹੀ ਸੀ ਤਾਂ ਹਰੇਕ ਦੀ ਜਿੰਦ ਨੂੰ ਸੁਹਾਵਣੀ ਲੱਗਦੀ ਸੀ। ਅਚਾਨਕ ਗੁਰਦੁਆਰੇ ਦੀਆਂ ਚਾਰ ਦੀਵਾਰਾਂ ਵਿੱਚੋਂ ਇੱਕ ਮਿੱਠੀ ਸਰਗਮ ਨਾਲ ਭਰੀ ਆਵਾਜ਼ ਗੂੰਜੀ, "ਇੱਕੋ ਪਵਨ ਮੱਟੀ, ਇੱਕੋ ਜੋਤ ਸਰੂਪ।" ਉਹ ਆਵਾਜ਼ ਕੁਝ ਇੰਨੀ ਮਿੱਠੀ ਸੀ ਕਿ ਪਿੰਡ ਦੇ ਬਜ਼ੁਰਗਾਂ ਦੇ ਕੰਨ ਖੜ੍ਹੇ ਹੋ ਗਏ। ਔਰਤਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਗੁਰਦੁਆਰੇ ਵਿੱਚੋਂ ਔਰਤ ਦੀ ਆਵਾਜ਼ ਕਿਵੇਂ ਆ ਰਹੀ ਹੈ? ਕੁਝ ਨੌਜਵਾਨ ਤੁਰਦੇ-ਤੁਰਦੇ ਗੁਰਦੁਆਰੇ ਵੱਲ ਚੱਲ ਪਏ। ਜਿਵੇਂ ਹੀ ਉਹ ਹੌਲੀ-ਹੌਲੀ ਦਰਵਾਜ਼ੇ ਦੇ ਕੋਲ ਪਹੁੰਚੇ, ਗੁਰਦੁਆਰੇ ਦੇ ਅੰਦਰੋਂ ਔਰਤ ਦੀ ਆਵਾਜ਼ ਸਾਰਿਆਂ ਨੂੰ ਸਨਮੁਖ ਕਰ ਦਿੱਤਾ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦੇਖਿਆ ਕਿ ਹਰੇਕ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇੱਕ ਲੜਕੀ ਜੋ ਕਿ ਉੱਥੇ ਬੈਠੀ ਸੀ, ਚਿਹਰੇ ਉੱਪਰ ਹਿਜਾਬ, ਮੋਮ ਵਰਗਾ ਚਿਹਰਾ ਰੋਸ਼ਨ ਹੋ ਰਿਹਾ ਸੀ ਤੇ ਬੇਅੰਤ ਸ਼ਾਂਤੀ ਉਸ ਦੇ ਸਰੀਰ ਤੋਂ ਝਲਕ ਰਹੀ ਸੀ। ਉਸ ਦੀਆਂ ਉਂਗਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਖਰਾਂ ਨੂੰ ਹੌਲੀ-ਹੌਲੀ ਛੂਹ ਰਹੀਆਂ ਸਨ ਅਤੇ ਉਹ ਗੁਰਬਾਣੀ ਪੜ੍ਹ ਰਹੀ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿੰਡ ਦੇ ਸਾਰੇ ਬਜ਼ੁਰਗ ਤੇ ਨੌਜਵਾਨ ਹੈਰਾਨ ਹੋ ਗਏ। ਇਹ ਇੱਕ ਮੁਸਲਮਾਨ ਲੜਕੀ ਸੀ, ਗੁਰਦੁਆਰੇ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਰਹੀ ਸੀ। ਆਖਰਕਾਰ ਉਹ ਕੌਣ ਹੈ ਮੁਸਲਮਾਨ ਲੜਕੀ ਜੋ ਕਿ ਅੱਜ ਗੁਰੂ ਘਰ ਦੀ ਪਾਠੀ ਬਣੀ ਹੋਈ ਹੈ? ਉਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਹ ਲੜਕੀ ਦਾ ਨਾਮ ਹੈ ਆਲੀਆ ਬਾਨੋ। ਉਹ ਪਾਕਿਸਤਾਨ ਦੇ ਪਿੰਡ ਰਹਿਮਯਾਰ ਖਾਨ ਵਿੱਚ ਜਨਮੀ। ਗਰੀਬ ਪਰਿਵਾਰ ਸੀ। ਪਿਤਾ ਮਸਜਿਦ ਦਾ ਇਮਾਮ ਸੀ, ਜਿਸ ਨੇ ਆਪਣੇ ਘਰ ਦੀਆਂ ਬੱਚੀਆਂ ਨੂੰ ਕੁਰਾਨ ਪੜ੍ਹਾਉਣਾ ਆਪਣਾ ਫਰਜ਼ ਮੰਨਿਆ। ਅਲੀਆ ਬਚਪਨ ਤੋਂ ਹੀ ਕੁਰਾਨ ਦੀ ਤਿਲਾਵਤ ਵਿੱਚ ਰਮ ਗਈ। ਉਸ ਦੀ ਆਵਾਜ਼ ਬਚਪਨ ਤੋਂ ਹੀ ਮਿੱਠੀ ਸੀ। ਪਿਤਾ ਕਹਿੰਦਾ ਸੀ, ਬੇਟੀ, ਕੁਰਾਨ ਦੀ ਆਵਾਜ਼ ਜਿਵੇਂ ਮੋਮ ਦਿਲਾਂ ਨੂੰ ਪਿਘਲਾ ਦਿੰਦੀ ਹੈ, ਤੂੰ ਆਪਣੀ ਆਵਾਜ਼ ਨਾਲ ਲੋਕਾਂ ਦੇ ਦਿਲਾਂ ਵਿੱਚ ਅੱਲਾ ਦਾ ਨੂਰ ਪਾ ਸਕਦੀ ਹੈ। ਪਰ ਅਲੀਆ ਨੂੰ ਇੱਕ ਦਰਦ ਸੀ। ਉਸ ਦੇ ਮਨ ਵਿੱਚ ਕਈ ਵਾਰ ਖਿਆਲ ਆਉਂਦਾ ਕਿ ਮਸਜਿਦ ਵਿੱਚ ਔਰਤਾਂ ਕਿਉਂ ਨਹੀਂ ਇਮਾਮ ਬਣ ਸਕਦੀਆਂ। ਉਹ ਪਿਤਾ ਕੋਲੋਂ ਪੁੱਛਦੀ, ਅੱਬੂ, ਕੀ ਮੈਂ ਮਸਜਿਦ ਵਿੱਚ ਅਜ਼ਾਨ ਦੇ ਸਕਾਂਗੀ? ਪਿਤਾ ਹੌਲੀ-ਹੌਲੀ ਮੁਸਕਰਾਉਂਦਾ ਹੈ ਅਤੇ ਕਿਹਾ ਕਿ ਬੇਟੀ, ਇਹ ਕਦੇ ਨਹੀਂ ਹੋ ਸਕਦਾ। ਪਰ ਜੋ ਅਲੀਆ ਦੇ ਦਿਲ ਦੇ ਵਿੱਚ ਇਹ ਜੋ ਗੱਲ ਹੈ ਹਮੇਸ਼ਾ ਖਾਲੀਪਨ ਪੈਦਾ ਕਰਦੀ ਸੀ।
ਕਿਸਮਤ ਨੇ ਉਸ ਦਾ ਰੂਟ ਬਦਲ ਦਿੱਤਾ। ਆਲੀਆ ਦਾ ਪਰਿਵਾਰ ਪਾਕਿਸਤਾਨ ਤੋਂ ਹਿਜਰਤ ਕਰਕੇ ਭਾਰਤ ਆਇਆ। ਇੱਕ ਦਿਨ ਉਹ ਗੁਰਦੁਆਰੇ ਕੋਲੋਂ ਲੰਘੀ, ਅੰਦਰੋਂ ਗੁਰਬਾਣੀ ਦੀ ਆਵਾਜ਼ ਸੁਣੀ ਤਾਂ ਉਹ ਖਿੱਚੀ ਚਲੀ ਗਈ। ਗੁਰਬਾਣੀ ਦੇ ਸ਼ਬਦਾਂ ਨੇ ਉਸ ਦੇ ਮਨ ਨੂੰ ਠੰਡ ਪਾ ਦਿੱਤੀ। ਉਹ ਹਰ ਰੋਜ਼ ਗੁਰਦੁਆਰੇ ਵਿੱਚ ਆਉਣ ਲੱਗੀ। ਇੱਕ ਦਿਨ ਗੁਰਦੁਆਰੇ ਦੇ ਗ੍ਰੰਥੀ ਸਿੰਘ ਨੇ ਕਿਹਾ ਕਿ ਬੀਬੀ, ਤੂੰ ਗੁਰਬਾਣੀ ਪੜ੍ਹ ਕੇ ਇੱਥੇ ਸੇਵਾ ਕਰ ਸਕਦੀ ਹੈ। ਗੁਰੂ ਘਰ ਦੇ ਵਿੱਚ ਕੋਈ ਕਿਸੇ ਦੇ ਨਾਲ ਭੇਦਭਾਵ ਨਹੀਂ ਹੁੰਦਾ। ਉਹ ਹੌਲੀ ਹੌਲੀ ਗੁਰਬਾਣੀ ਸਿੱਖ ਗਈ ਅਤੇ ਗੁਰੂ ਘਰ ਦੀ ਪਾਠੀ ਬਣ ਗਈ। ਅਤੇ ਗੁਰਬਾਣੀ ਦੇ ਵਿੱਚ ਜੋ ਤੁਕਾਂ ਆਉਂਦੀਆਂ ਨੇ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਾਰੇ ਮਨੁੱਖ ਇੱਕੋ ਜਿਹੇ ਹਨ, ਕਿਸੇ ਦੇ ਨਾਲ ਕੋਈ ਭੇਦ ਭਾਵ ਨਹੀਂ। ਅਤੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉਸ ਪਰਮਪਿਤਾ ਪਰਮਾਤਮਾ ਨੇ ਜੋ ਨੂਰ ਉਪਾਇਆ ਹੈ, ਉਸੇ ਦੇ ਸਾਰੇ ਬੰਦੇ ਨੇ, ਚਾਹੇ ਕੋਈ ਔਰਤ ਹੈ, ਚਾਹੇ ਕੋਈ ਮਰਦ ਹੈ, ਅਤੇ ਉਸੇ ਦੇ ਨੂਰ ਦੇ ਨਾਲ ਹੀ ਪੈਦਾ ਹੁੰਦਾ, ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ। ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਸਾਰਿਆਂ ਨੂੰ ਜੋੜਨ ਦਾ ਕੰਮ ਕਰਦੇ ਨੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।